ਇਹ ਹਨੂਮਨ ਚੌਕ 메ਨ ਆਪਣਾ ਚੌਕ ਹੈਗਾ ਜੀ ਇਹ ਤੇ ਐਸਬੀਆਈ ਬੈਂਕ ਹੈ ਉੱਪਰ ਇਹਨਾਂ ਦੀ ਕੋਈ ਪ੍ਰਾਈਵੇਟ ਰੈਸ਼ ਵੀ ਹੈਗੀ ਹੈ ਇਹਦੇ ਵਿੱਚ ਅੱਗ ਲੱਗੀ ਹੈ ਤਾਂ ਫਾਇਰ ਬ੍ਰਿਗੇਡ ਆ ਗਈ ਹੈ ਅਸੀਂ ਟ੍ਰੈਫਿਕ ਜਿਹੜੀ ਹੈ ਡਾਇਵਰਟ ਕਰ ਦਿੱਤੀ ਹੈ ਚੌਕ ਤੋਂ ਪੁਲਸ ਲਾਈਨ ਰੋਡ ਨੂੰ ਤਾਂ ਇਧਰੋਂ ਫਬਰੀ ਚੌਕ ਤੋਂ ਸ਼ੈਡਾ ਖਨ ਚੌਕ ਆਹ ਤੋਂ ਇੱਕ ਦਾ ਘਰ ਇਹ ਕਹਿੰਦੇ ਕੋਈ ਏਸੀ ਦਾ ਸਰਕਟਰ ਹੋਇਆ ਬਾਕੀ ਪਤਾ ਲੱਗੂਗਾ ਉਹਨਾਂ ਕੋਈ ਅੰਦਰੋਂ ਮਿਲੂਗਾ ਬੰਦਾ ਕੋਈ ਤੇ ਸਟੇਟ ਬੈਂਕੋ ਪਟਿਆਲਾ ਜਿੱਥੇ ਜਿਹੜਾ ਸਟੇਟ ਬੈਂਕ ਆਫ ਇੰਡੀਆ ਵਿੱਚ ਮਰਜ ਹੋਇਆ ਹਨਮਾ ਚੌਂਕ ਵੀ ਕਿ ਬ੍ਰਾਂਚ ਆ ਜਿੱਥੇ ਕੁਝ ਤਕਨੀਕੀ ਕਾਰਨਾ ਕਰਕੇ ਜਾਂ ਏਸੀ ਦੀ ਤਾਰ ਸਪਾਰਕ ਹੋਈ ਆ ਜਾਂ ਕੋਈ ਤਾਰ ਕਹਿ ਲਈਏ ਬਿਜਲੀ ਸ਼ੌਕ ਕਰਕੇ ਜਿਹੜਾ ਅੱਗ ਲੱਗੀ ਆ ਤੇ ਅੱਗ ਨੂੰ ਲੱਗ ਤੁਹਾਡੇ ਬੁੱਝ ਚੁੱਕੀ ਆ ਪਰ ਅਜੇ ਅੰਦਰ ਗੈਸ ਬਹੁਤ ਜ਼ਿਆਦਾ ਅੰਦਰ ਐਂਟਰ ਕਰਨ ਔਖਾ ਦੋ ਮੁੰਡੇ ਆਕਸੀਜਨ ਸੈਂਟਰ ਲਾ ਕੇ ਫਾਇਰਮੈਨ ਜਿਹੜੇ ਆੜੇ ਨੇ ਤੇ ਔਰ થોੜੇ-ਥੋੜੇ ਸਮੇਂ ਵਿੱਚ ਜਿਹੜਾ ਵਾ ਲਗਭਗ ਕੰਟਰੋਲ ਦੇ ਵਿੱਚ ਆ। ਉਹ ਸਮੇਂ ਦੇ ਵਿੱਚ ਜਿਹੜਾ ਸਾਰਾ ਅੰਦਰ ਉਹ ਜਿਹੜਾ ਐਸ.ਬੀ.ਆਈ. ਬ੍ਰਾਂਚ ਹਨੂਮਨ ਚੌਂਕ ਦੇ ਬਾਅਦ ਪੀਤੇ ਦੇ ਉਹ ਬਿਲਡਿੰਗ ਵੀ ਸਾਡੀ ਆਪਣੀ ਨੇ। ਸੋ ਜਿਹੜੇ ਅੱਗ ਲੱਗਣ ਦਾ ਜਿਹੜਾ ਵਾ ਕੋਈ ਏ.ਸੀ. ਦੀ ਜਿਹੜੀ ਆ ਉਹ ਤਾਰ ਜਿਹੜੀ ਕੋਈ ਸਪਾਰਕ ਹੋਈ ਆ ਉਹਦੇ ਕਰਕੇ ਜਿਹੜਾ ਅੱਗ ਲੱਗਿਆ।